ਤਸਵੀਰ ਦੇ ਪਹਿਲਗਾਮ ਚ ਬੀਤੇ ਦਿਨ ਹੋਏ ਸਲਾਨੀਆਂ ਤੇ ਅਤਵਾਦੀ ਹਮਲੇ ਦੀ ਪੰਜਾਬ ਦੇ ਸਾਈ ਇਬਾਦ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣੇ ਨੇ ਸਖਤ ਸਬਦਾਂ ਚ ਨਿਖੇਦੀ ਕਰਦੇ ਹੋਏ ਇਸ ਨੂੰ ਇਨਸਾਨੀਅਤ ਲਈ ਸ਼ਰਮ ਰਾਖ ਦੱਸਿਆ ਕਸ਼ਮੀਰ ਚ ਅਤਵਾਦੀ ਹਮਲੇ ਦੇ ਖਿਲਾਫ ਅੱਜ ਇਥੇ ਇਤਿਹਾਸਕ ਜਾਮਾ ਮਸਜਿਦ ਦੇ ਬਾਹਰ ਅਤਵਾਦ ਦਾ ਪੁਤਲਾ ਫੂਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਨਾਰਾ ਵਜ ਕੀਤੀ ਹੈ ਅਤਵਾਦੀ ਹਮਲੇ ਵਿੱਚ ਮਾਰੇ ਗਏ ਲੋਕਾਂ ਦੇ ਨਾਲ ਹਮਦਰਦੀ ਦਾ ਇਜ਼ਹਾਰ ਵੀ ਕੀਤਾ ਹੈ ਇਸ ਮੌਕੇ ਸਾਈ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਾ ਨੇ ਕਿਹਾ ਕਿ ਧਰਮ ਪੁੱਛ ਕੇ ਬੇਕਸੂਰ ਲੋਕਾਂ ਨੂੰ ਮਾਰਨਾ ਬੜੀ ਹੀ ਹਿੰਮਤ ਭਾਗੀ ਗੱਲ ਹੈ ਉਹਨਾਂ ਕਿਹਾ ਕਿ ਕੁਰਾਨ ਪਾਕ ਵਿੱਚ ਸਪਸ਼ਟ ਸ਼ਬਦਾਂ ਵਿੱਚ ਕਿਹਾ ਗਿਆ ਹੈ ਕਿ ਕਿਸੇ ਇੱਕ ਵੀ ਬੇਕਸੂਰ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ ਹੈ ਉਹਨਾਂ ਕਿਹਾ ਕਿ ਆਪਣੇ ਆਪ ਨੂੰ ਮੁਸਲਮਾਨ ਕਹਿਣ ਵਾਲੇ ਇਹ ਅੱਤਵਾਦੀ ਕਿਸੇ ਕੀਮਤ ਦੇ ਇਸਲਾਮ ਦੇ ਪੈਰੋਕਾਰ ਨਹੀਂ ਹੋ ਸਕਦੇ ਦੇਸ਼ ਭਰ ਵਿੱਚ ਮੁਸਲਮਾਨ ਅਤੇ ਹਿੰਦੂਆਂ ਵਿੱਚ ਨਫ਼ਰਤ ਦੀ ਨਾ ਸਿਰਫ ਇੱਕ ਵੱਡੀ ਸਾਜ਼ਿਸ਼ ਹੈ ਬਲਕਿ ਇਹ ਹੱਤਿਆ 살ਾਨੀਆਂ ਖਿਲਾਫ ਕੀਤਾ ਗਿਆ ਇੱਕ ਭਨੌਣਾ ਕੰਮ ਹੈ ਜ ਜੀ ਦੀ ਸਜ਼ਾ ਉਨ੍ਹਾਂ ਨੂੰ ਮਿਲ ਕੇ ਰਹੇਗੀ ਲੁਧਿਆਣੇ ਤੋਂ ਸਰਿੰਦਰ ਤਸੰਦੇ ਦੀ ਰਿਪੋਰਟ ਇਬਰਾਹੀਮ ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈ ਤੀ ਰਹਿਮ ਕਰਨ ਵਾਲਾ ਹੈ ਅ ਅੱਜ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਦੇ ਬਾਦ ਆਤੰਗਵਾਦ ਦਾ ਤੇ ਪਾਕਿਸਤਾਨ ਦਾ ਪੁਤਲਾ ਜਿਹੜਾ ਹੈ ਉਹ ਫੋਕਿਆ ਗਿਆ ਹੈ ਇਹਦੇ ਪਿੱਛੇ ਵੱਡੀ ਵਜ੍ਹਾ ਇਹ ਹੈ ਕਿ ਬੀਤੇ ਦਿਨ ਜੋ ਕੁਝ ਵੀ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਇਆ ਉਹਦੇ 'ਚ ਜਿਹੜੇ ਲੋਕਾਂ ਨੂੰ ਗੋਲੀ ਮਾਰੀ ਗਈ ਹੈ ਤੇ ਉਹਦੇ ਲਈ ਨਿੰਦਾ ਦੇ ਸ਼ਬਦ ਵੀ ਜਿਹੜੇ ਆ ਇਸ ਵਾਰੀ ਮੁੱਕ ਗਏ ਕਿਉਂਕਿ ਜਿਹੜੇ ਲੋਕ ਉੱਥੇ ਬਤੌਰ ਟੂਰਿਸਟ ਘੁੰਮਣ ਲਈ ਗਏ ਸੀ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ ਨਾ ਉਹ ਹਥਿਆਰਬੰਦ ਸੀਗੇ ਨਾ ਉਹਨਾਂ ਨੇ ਕਿਸੇ ਦੇ ਨਾਲ ਕੋਈ ਜ਼ਿਆਦਤੀ ਕੀਤੀ ਐਸੇ ਨਾਹਕ ਲੋਕਾਂ ਨੂੰ ਮਾਰਨਾ ਔਰ ਫਿਰ ਧਰਮ ਪੁੱਛ ਕੇ ਉਹਨਾਂ ਦੇ ਉੱਤੇ ਗੋਲੀ ਚਲਾਣੀ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡਾ ਛੜਜੰਤਰ ਹੈ ਬਹੁਤ ਵੱਡੀ ਸਾਜ਼ਿਸ਼ ਹੈ ਭਾਰਤ ਦੇ ਵਿੱਚ ਨਫ਼ਰਤ ਫੈਲਾਉਣ ਦੇ ਲਈ ਇੱਕ ਬਹੁਤ ਵੱਡਾ ਖੇਲ ਜਿਹੜਾ ਹੈ ਉਹ ਖੇលਿਆ ਗਿਆ ਇਸ ਲਈ ਭਾਰਤ ਸਰਕਾਰ ਨੂੰ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ ਕਿ ਇਸ ਮੁਕਦਮੇ ਨੂੰ ਪਿਓਰਿਟੀ ਦੇ ਉੱਤੇ ਰੱਖਿਆ ਜਾਵੇ ਔਰ 10 ਦਿਨ ਦੇ ਅੰਦਰ ਹੀ ਮਲਜ਼ਮਾਂ ਦੀ ਗ੍ਰਿਫਤਾਰੀ ਦੇ ਨਾਲ ਉਹਨਾਂ ਨੂੰ ਜਿਹੜੀ ਸਜ਼ਾ ਦਿੱਤੀ ਜਾਵੇ ਉਹ ਬਾਜ਼ਾਰ ਦੇ ਵਿੱਚ ਬਕਾਇਦਾ ਫਾਂਸੀ ਦਾ ਫੰਦਾ ਲਗਾ ਕੇ ਦਿੱਤੀ ਜਾਵੇ ਜਿਸ ਤਰ੍ਹਾਂ ਹੋਰ ਮੁਲਕਾਂ ਦੇ ਵਿੱਚ ਮਲਜ਼ਮਾਂ ਨੂੰ ਸਜ਼ਾ ਜਿਹੜੀ ਹੈ ਸਰੇ ਬਾਜ਼ਾਰ ਦਿੱਤੀ ਜਾਂਦੀ ਹੈ ਜਦ ਤੱਕ ਅਸੀਂ ਕਾਨੂੰਨ ਦੇ ਜੁਰਮ ਕਰਨ ਵਾਲੇ ਲੋਕਾਂ ਨੂੰ ਔਰ ਐਸਾ ਜੁਰਮ ਜਿਹੜਾ ਕਿ ਇਨਸਾਨੀਅਤ ਨੂੰ ਸ਼ਰਮਿੰਦਾ ਕਰਦਾ ਹੈ اور ਜਿਹੜਾ ਕਿ ਲੋਕਾਂ ਨੂੰ ਧਰਮ ਦੇ ਆਧਾਰ ਤੇ ਵੰਡਦਾ ਹੈ ਜਿਹੜਾ ਕਿ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰਨਾ ਚਾਹੁੰਦਾ ਹੈ ਉਹਨੂੰ ਕਿਸੇ ਤਰ੍ਹਾਂ ਵੀ ਕਬੂਲ ਨਹੀਂ ਕੀਤਾ ਜਾ ਸਕਦਾ ਕੁਰਾਨ ਸ਼ਰੀਫ ਚ ਅੱਲਾਹ ਤਾਲਾ ਨੇ ਇੱਕ ਜਗ੍ਹਾ ਹੁਕਮ ਫਰਮਾਇਆ ਕਿ ਅਗਰ ਇੱਕ ਬੇਕਸੂਰ ਨੂੰ ਕਤਲ ਕਰ ਦਿੱਤਾ ਜਾਵੇ ਤਾਂ ਇਹਨ ਜੈ ਜਿਵੇਂ ਕਿ ਤੁਸੀਂ ਸਾਰੀ ਇਨਸਾਨੀਅਤ ਨੂੰ ਹੀ ਮਾਰ ਦਿੱਤਾ ਤੇ ਮੈਂ ਸਮਝਦਾ ਕਸ਼ਮੀਰ ਦੇ ਪਹਲਗਾਮ ਚ ਜੋ ਕੁਝ ਵੀ ਹੋਇਆ ਉਹ ਇਨਸਾਨੀਅਤ ਨੂੰ ਕਤਲ ਕਰਨ ਵਾਲਾ ਜਿਹੜਾ ਹੈ ਉਹ ਕੰਮ ਹੈ ਬਹੁਤ ਮਸ਼ਹੂਰ ਸ਼ਾਇਰ ਗੁਜ਼ਰੇ ਨੇ علامه اقبال ਉਹਨਾਂ ਨੇ ਇੱਕ ਬੜੀ ਖੂਬਸੂਰਤ ਗੱਲ ਕਹੀ ਇਸ ਮੌਕੇ ਤੇ ਮੈਂ ਉਹ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਨਾ ਉਹ ਕਹਿੰਦੇ ਕਿ ਅੱਲਾਹ ਸੇ ਕਰੇ ਦੂਰ ਤੋਂ ਤਾਲੀਮ ਵੀ ਫਿਤਨਾ ਮਤਲਬ ਐਸੀ ਸਿੱਖਿਆ ਜਿਹੜੀ ਤੁਹਾਨੂੰ ਰੱਬ ਤੋਂ ਦੂਰ ਕਰ ਦੇਵੇ ਉਹ ਕਹਿੰਦੇ ਬੁਰੀ ਚੀਜ਼ ਹੈ ਇਮਲਾਕ ਵੀ ਔਲਾਦ ਵੀ ਜਾਗੀਰ ਵੀ ਫਿਤਨਾ ਕਹਿੰਦੇ ਜਿਹੜੀ ਤੁਹਾਡੀ ਪ੍ਰਾਪਰਟੀ ਹੈ ਅਗਰ ਉਹ ਵੀ ਰੱਬ ਤੋਂ ਦੂਰ ਕਰ ਦੇਵੇ ਔਲਾਦ ਵੀ ਕਹੇ ਕਿ ਰੱਬ ਕੋਲ ਨਹੀਂ ਜਾਣਾ ਤੇ ਉਹ ਵੀ ਇੱਕ ਤਰ੍ਹਾਂ ਬੁਰੀ ਚੀਜ਼ ਹੈ ਫਿਰ علامه ਅੱਗੇ ਇੱਕ ਬੜੀ ਗੱਲ ਕਹਿੰਦੇ ਉਹ ਕਹਿੰਦਾ ਨਾਹਕ ਕੇ ਲਈ ਉੱਠੇ ਤੋਂ ਸ਼ਮਸ਼ੀਰ ਵੀ ਫਿਤਨਾ ਕਹਿੰਦਾ ਅਗਰ ਕਿਸੇ ਨੂੰ ਨਾਹਕ ਕਤਲ ਕਰਨ ਦੇ ਲਈ ਤੁਸੀਂ ਤਲਵਾਰ ਚੱਕਦੇ ਹੋ ਫਿਰ ਉਹ ਵੀ ਫਿਤਨਾ ਹੈ ਉਹ ਵੀ ਬੁਰੀ ਚੀਜ਼ ਹੈ ਉਹ ਕਹਿੰਦਾ ਫਿਰ ਸ਼ਮਸ਼ੀਰ ਹੀ ਕਿਹਾ ਨਾਰੇ ਤਕਬੀਰ ਵੀ ਫਿਤਨਾ ਅਗਰ ਤੁਸੀਂ ਕਿਸੇ ਨੂੰ ਨਾਹਕ ਮਾਰਨ ਦੇ ਲਈ ਖੁਦਾ ਦਾ ਨਾਮ ਵੀ ਇਸਤੇਮਾਲ ਕਰਦੇ ਹੋ ਤੇ ਉਹ ਵੀ ਇਬਾਦਤ ਨਹੀਂ ਹੈ ਉਹ ਵੀ ਬਹੁਤ بڑا ਜਿਹੜਾ ਹੈ ਉਹ ਗੁਨਾਹ ਹੈ ਤੇ ਮੈਂ ਸਮਝਦਾ ਕਿ ਜਿਨ੍ਹਾਂ ਲੋਕਾਂ ਨੇ ਕਾਂਡ ਕੀਤਾ ਉਹ ਆਪਣੇ ਆਪ ਨੂੰ ਕਹਿ ਤਾਂ ਰਹੇ ਆ ਕਿ ਅਸੀਂ ਮੁਸਲਮਾਨ ਆ ਯਾ ਅਸੀਂ ਪਾਕਿਸਤਾਨ ਸਮਰਤਾਕ ਆ ਲੇਕਿਨ ਇਸਲਾਮ ਦੀ ਰੂਹ ਦੇ ਨਾਲ ਸ਼ਰੀਅਤ ਦੀ ਰੂਹ ਦੇ ਨਾਲ ਉਹ ਕਿਸੇ ਕੀਮਤ ਦੇ ਉੱਤੇ ਵੀ ਇਸਲਾਮ ਧਰਮ ਨਾਲ ਸੰਬੰਧ ਨਹੀਂ ਰੱਖਦੇ ਕਿਉਂਕਿ ਇਸਲਾਮ ਕਿਸੇ ਦੇ ਵੀ ਨਜਾਇਜ਼ ਕਤਲ ਨੂੰ ਕਿਸੇ ਦੇ ਉੱਤੇ ਜ਼ੁਲਮ ਕਰਨ ਨੂੰ ਕਿਸੇ ਤੇ ਨਜਾਇਜ਼ ਗੋਲੀ ਚਲਾਉਣ ਨੂੰ ਹਰਾਮ ਕਰਾਰ ਦਿੰਦਾ ਹੈ ਇਸ ਲਈ ਇਹ ਮੈਂ ਗੱਲ ਸਪਸ਼ਟ ਕਰਨਾ ਚਾਹਨਾ ਪੂਰੇ ਦੇਸ਼ ਦੇ ਹਿੰਦੂ ਭਰਾਵਾਂ ਦੇ ਨਾਲ ਕਿ ਜਿਹੜੇ ਲੋਕ ਗੋਲੀ ਧਰਮ ਦਾ ਨਾਂ ਲੈ ਕੇ ਪੁੱਛ ਕੇ ਮਾਰਦੇ ਪਏ ਆ ਉਹ ਆਪ ਅਧਰਮੀ ਨੇ ਅਗਰ ਉਹ ਧਰਮ ਵਾਲੇ ਹੁੰਦੇ ਤੇ ਫਿਰ ਕਿਸੇ ਨਜਾਇਜ਼ ਦੇ ਉੱਤੇ ਉਹ ਗੋਲੀ ਨਹੀਂ ਚਲਾ ਸਕਦੇ